ਤੇ ਉਧਰ ਕਿਸਾਨ ਨੇਤਾ ਬਲਵੀਰ ਰਾਜੇਵਾਲ ਦਾ ਵੱਡਾ ਬਿਆਨ ਜਿਹੜਾ ਸਾਹਮਣੇ ਆ ਰਿਹਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਸਾਈਲੋ ਲਗਾਉਣਾ ਹੀ ਹੈ ਤਾਂ ਇਹ ਸਰਕਾਰ ਵੱਲੋਂ ਲਗਾਇਆ ਜਾਵੇ, ਨਾ ਕਿ ਪ੍ਰਾਈਵੇਟ ਲੋਕਾਂ ਵੱਲੋਂ ਇਹ ਪ੍ਰੋਜੈਕਟ ਆ ਜਿਹੜਾ ਲਿਆਂਦਾ ਜਾਵੇ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਸਬਸਿਡੀ ਦਾ ਇੱਕ ਵੀ ਪੈਸਾ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਪਾਇਆ ਗਿਆ। ਨਾਲ ਹੀ ਰਾਜੇਵਾਲ ਨੇ ਕਿਹਾ ਕਿ 21 ਮਈ ਨੂੰ ਬੀਜੇਪੀ ਦੇ ਖਿਲਾਫ ਵੱਡੀ ਰੈਲੀ ਹੋਊਗੀ ਤੇ ਜਿੰਨੇ ਵੀ ਬੀਜੇਪੀ ਦੇ ਉਮੀਦਵਾਰ ਨੇ, ਉਹਨਾਂ ਦਾ ਦੇਸ਼ ਭਰ ਦੇ ਵਿੱਚ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾਊਗਾ।
ਵਿੱਚ ਮਾਰਕੀਟਾਂ ਦੇ ਵਿੱਚ ਜਿਹੜੀ ਨਿੱਜੀ ਸਾਈਲੋ ਦਾ ਫਰਮਾਨ ਸੀਗਾ, ਉਹਦੇ ਵਿੱਚ ਪੰਜਾਬ ਦੇ ਫਰਮਾਨ ਦੇ ਵਿੱਚ ਮੋੜ ਪੈ ਚੁੱਕਿਆ। ਲੇਕਿਨ ਫਿਰ ਵੀ ਇਸ ਵਕਤ ਸਾਡੇ ਨਾਲ ਬਲਬੀਰ ਸਿੰਘ ਰਾਜੇਵਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਹੁਣ ਪੰਜਾਬ ਦੇ ਵਿੱਚ ਮੋੜ ਪੈ ਚੁੱਕਿਆ ਰਾਜੇਵਾਲ ਸਾਹਿਬ ਫਰਮਾਨ ਨੂੰ ਲੈ ਕੇ, ਲੇਕਿਨ ਫਿਰ ਵੀ ਰਣਨੀਤੀ ਬਣਾਈ ਜਾ ਰਹੀ ਹੈ, ਉਹ ਕਿਸ ਚੀਜ਼ ਨੂੰ ਲੈ ਕੇ ਬਣਾਈ ਜਾ ਰਹੀ ਹੈ?
ਦੇਖੋ, ਸਰਕਾਰ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਇਹ ਅਸਲ ਵਿੱਚ ਜਿਹੜੇ ਤਿੰਨ ਅਸੀਂ ਕਾਨੂੰਨ ਵਾਪਸ ਕਰਵਾ ਕੇ ਆਏ ਸੀ ਦਿੱਲੀ ਅੰਦੋਲਨ ਵੇਲੇ, ਉਹਨਾਂ ਨੂੰ ਬੈਕਡੋਰ ਰਾਹੀਂ ਲਾਗੂ ਕਰਨ ਦੀ ਇੱਕ ਖੇਡ ਸੀ ਔਰ ਜਿਹਦਾ ਅਸੀਂ 8 ਤਾਰੀਖ ਨੂੰ ਇੱਥੇ ਰੈਲੀ ਕਰਕੇ ਵਿਰੋਧ ਕਰਨਾ ਸੀ। ਸਰਕਾਰ ਨੇ ਨੋਟੀਫਿਕੇਸ਼ਨ ਉਹ ਵਾਪਸ ਲੈ ਲਈ, ਇਸ ਕਰਕੇ ਅਸੀਂ ਰੈਲੀ ਫਿਲਹਾਲ ਸਸਪੈਂਡ ਕਰਤੀ। ਇਹ ਵੀ ਫੈਸਲਾ ਕੀਤਾ, ਜੇ ਦੁਬਾਰਾ ਫਿਰ ਸਰਕਾਰ ਨੇ ਕੀਤਾ, ਅਸੀਂ ਇਮੀਡੀਏਟਲੀ ਵਿਰੋਧ ਕਰਾਂਗੇ। ਇੱਕ ਗੱਲ। ਦੂਸਰਾ, ਪੰਜਾਬ ਦਾ ਜਿਹੜਾ APMC act ਆ, ਉਹਦੇ 'ਚ ਇੱਕ ਪ੍ਰੋਵੀਜ਼ਨ ਹੈ ਵੀ ਪੰਜਾਬ ਸਰਕਾਰ ਐਡੀਸ਼ਨਲ ਮੰਡੀਆਂ ਨੋਟੀਫਾਈਡ ਏਰੀਏ ਤੋਂ ਬਾਹਰ ਬਣਾ ਸਕਦੀ ਹੈ। ਅਸੀਂ ਅੱਜ ਮੀਟਿੰਗ 'ਚ ਫੈਸਲਾ ਕਰਕੇ ਮੰਗ ਕੀਤੀ ਹੈ ਸਰਕਾਰ ਤੋਂ ਵੀ ਉਹ ਜਿਹੜਾ ਪ੍ਰੋਵੀਜ਼ਨ ਹੈ, ਉਹਨੂੰ ਅਮੈਂਡ ਕਰਕੇ APMC act 'ਚੋਂ ਬਾਹਰ ਕੱਢਿਆ ਜਾਏ। ਇੱਕ ਗੱਲ। ਦੂਸਰਾ, ਅਸੀਂ ਨਵੀਂ ਟੈਕਨੋਲੋਜੀ ਦਾ ਵਿਰੋਧ ਨਹੀਂ ਕਰਦੇ। ਜੇ ਸਟੋਰੇਜ ਵਾਸਤੇ ਤੁਹਾਨੂੰ ਸਾਈਲੋਜ਼ ਚਾਹੀਦੇ ਨੇ, ਜੀ ਸਦਕੇ ਬਣਾਓ, ਪਰ ਪਬਲਿਕ ਸੈਕਟਰ 'ਚ ਬਣਾਓ, ਪ੍ਰਾਈਵੇਟ ਸੈਕਟਰ 'ਚ ਨਹੀਂ। ਪ੍ਰਾਈਵੇਟ ਸੈਕਟਰ ਨਾਲ ਮਜ਼ਦੂਰ, ਕਿਸਾਨ, ਟਰਾਂਸਪੋਰਟਰ ਸਾਰੇ ਵਿਹਲੇ ਹੋ ਜਾਣਗੇ ਔਰ ਇੱਥੇ ਪੰਜਾਬ ਦੀ ਆਰਥਿਕਤਾ ਸਾਰੀ ਡਗਮਗਾ ਜਾਏਗੀ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ। ਅਸੀਂ ਫੈਸਲਾ ਕੀਤਾ 21 ਤਾਰੀਖ ਨੂੰ ਅਸੀਂ ਇਸੇ ਕੰਟੀਨਿਊਟੀ 'ਚ ਸਾਰੇ ਪੰਜਾਬ ਵਿੱਚੋਂ ਇੱਕ ਵੱਡੀ ਮਹਾਂ ਰੈਲੀ ਜਗਰਾਉਂ 'ਚ ਅਸੀਂ ਸੱਦੀ ਹੈ, ਜਿਹਦੇ ਵਿੱਚ ਕਿਸਾਨ, ਮਜ਼ਦੂਰ ਤੇ ਆਮ ਲੋਕ ਉੱਥੇ ਇਕੱਠੇ ਹੋਣਗੇ, ਜਿੱਥੇ ਅਸੀਂ ਲੋਕਾਂ ਨੂੰ ਵੋਟ ਤੇ ਚੋਟ ਕਰਨ ਲਈ ਕਹਾਂਗੇ। ਲੋਕਾਂ ਨੂੰ ਕਹਾਂਗੇ ਵੀ ਬੀਜੇਪੀ ਨੂੰ ਵੋਟ ਨਾ ਕਰੋ, ਕਿਉਂਕਿ ਇਹ they are anti national people. ਇਹ ਡੈਮੋਕ੍ਰੇਸੀ ਦਾ ਕਤਲ ਕਰ ਰਹੇ ਨੇ। ਲੋਕ ਰਾਜ ਇਹਨਾਂ ਦੇ ਹੱਥਾਂ 'ਚ ਸੇਫ ਨਹੀਂ। ਇਸ ਕਰਕੇ ਆਪਣੀ ਵੋਟ ਜਿਹੜਾ ਵੀ ਵਿਨਿੰਗ ਕੈਂਡੀਡੇਟ ਹੈ ਕਿਸੇ ਵੀ ਪਾਰਟੀ ਦਾ, ਕਿਸੇ ਇੱਕ ਪਾਰਟੀ ਨੂੰ ਅਸੀਂ ਸਪੋਰਟ ਨਹੀਂ ਕਰਾਂਗੇ। ਬੀਜੇਪੀ ਨੂੰ ਹਰਾਓ, ਦੇਸ਼ ਨੂੰ ਬਚਾਓ ਔਰ ਜਿਹੜਾ ਵੀ ਕੋਈ ਜਿੱਤਦਾ ਨਜ਼ਰ ਆਉਂਦਾ, ਉਹਨੂੰ ਆਪਣਾ ਵੋਟ ਪਾਓ।
ਰਾਜੇਵਾਲ ਸਾਹਿਬ, ਤੁਹਾਨੂੰ ਕੀ ਲੱਗਦਾ, ਤੁਸੀਂ ਗੱਲ ਕਹੀ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਨਿੱਜੀ ਨਾ ਕਰਨ, ਸਰਕਾਰੀ ਸਾਈਲੋ ਬਣਾ ਲੈਣ, ਪਰ ਕੀ ਗੱਲ ਤੁਹਾਨੂੰ ਸਰਕਾਰ ਨੂੰ ਨਹੀਂ ਲੱਗਦਾ ਵੀ ਸਰਕਾਰੀ ਬਣਾਉਣ, ਉਹ ਪ੍ਰਾਈਵੇਟ ਨੂੰ ਕਿਉਂ ਦੇ ਰਹੇ ਨੇ, ਕੀ ਕਾਰਨ ਹੈ ਇਸ?
ਨਹੀਂ, ਉਹ ਸਾਰਾ ਹਰ ਚੀਜ਼ ਸਾਡੇ ਦੇਸ਼ 'ਚ ਪ੍ਰਾਈਵੇਟਾਈਜ਼ ਕੀਤੀ ਜਾ ਰਹੀ ਹੈ। ਰੇਲਵੇ ਪ੍ਰਾਈਵੇਟ, ਜਿਹੜਾ ਤੇਲ ਸੈਕਟਰ ਪ੍ਰਾਈਵੇਟ, ਏਅਰਪੋਰਟ ਪ੍ਰਾਈਵੇਟ, ਬੰਦਰਗਾਹਾਂ ਪ੍ਰਾਈਵੇਟ, ਕੀ ਨਹੀਂ, ਡਿਫੈਂਸ 'ਚ ਵੀ ਪ੍ਰਾਈਵੇਟ, ਕਮਿਊਨੀਕੇਸ਼ਨ 'ਚ ਵੀ ਪ੍ਰਾਈਵੇਟ, ਹਰ ਸੈਕਟਰ ਪ੍ਰਾਈਵੇਟਾਈਜ਼ ਕੀਤਾ ਜਾ ਰਿਹਾ ਹੈ। ਇਹ ਪਾਲਿਸੀ ਦੁਨੀਆ ਵਰਲਡ ਵਾਈਡ ਫੇਲ ਹੋ ਚੁੱਕੀ ਹੈ। ਤੁਸੀਂ ਇਮੇਜਿਨ ਕਰੋ, ਫਰਾਂਸ 'ਚ ਜਰਮਨੀ 'ਚ, ਸਾਰੇ ਯੂਰਪ ਦੇ ਦੇਸ਼ਾਂ 'ਚ ਹਰ ਜਗ੍ਹਾ ਕਾਰਪੋਰੇਟਸ ਦਾ ਵਿਰੋਧ ਸ਼ੁਰੂ ਹੋ ਗਿਆ ਤੇ ਕੋਈ ਤਾਂ ਗੱਲ ਹੈ ਨਾ। ਔਰ ਲੋਕਾਂ ਨੂੰ ਫੂਡ ਸਿਕਿਉਰਿਟੀ ਦਾ ਫਿਕਰ ਪਿਆ। Corporates, they are always for profit. ਉਹਨਾਂ ਨੂੰ ਲੋਕਾਂ ਨਾਲ ਕੋਈ ਸਰੋਕਾਰ ਨਹੀਂ ਹੁੰਦਾ। ਤੇ ਜੇ ਸਾਰਾ ਕੁਝ ਕਾਰਪੋਰੇਟਸ ਦੇ ਹੱਥ ਚਲਾ ਗਿਆ, ਲੋਕਾਂ ਨੂੰ ਖਾਣ ਨੂੰ ਅਨਾਜ ਨਹੀਂ ਮਿਲਣਾ, ਰੋਟੀ ਨਹੀਂ ਮਿਲਣੀ। ਜਿਹੜੇ 81 ਕਰੋੜ ਲੋਕ ਅੱਜ ਗਰੀਬ ਨੇ, ਜਿਹੜੇ ਆਟਾ ਦਾਲ ਦੇ ਉੱਤੇ ਬੈਠੇ ਨੇ, ਉਹ ਭੁੱਖੇ ਮਰ ਜਾਣਗੇ, ਉਹਨਾਂ ਨੂੰ ਕਿਸੇ ਨੇ ਅਨਾਜ ਨਹੀਂ ਦੇਣਾ। ਤਾਂ ਇਸ ਕਰਕੇ ਇਹ ਫੂਡ ਸਿਕਿਉਰਿਟੀ ਦਾ ਵੀ ਸਵਾਲ ਹੈ। ਇਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਅਸੀਂ ਬੀਜੇਪੀ ਨੂੰ ਹਰਾਉਣ ਦਾ ਫੈਸਲਾ ਕੀਤਾ ਹੈ।
ਅੱਜ ਕਿਸਾਨਾਂ ਵੱਲੋਂ ਹੰਸਰਾਜ ਹੰਸ ਜੀ ਦਾ ਵਿਰੋਧ ਕੀਤਾ ਗਿਆ ਹੈ, ਉਹ ਇਕੱਲਾ ਹੰਸਰਾਜ ਹੰਸ ਜੀ ਦਾ ਵਿਰੋਧ ਕੀਤਾ ਜਾਂ ਭਾਜਪਾ ਦਾ ਵਿਰੋਧ ਕੀਤਾ?
ਨਹੀਂ, ਭਾਜਪਾ ਦਾ ਵਿਰੋਧ ਕੀਤਾ। ਹੰਸਰਾਜ ਹੰਸ ਦਾ ਇੰਡੀਵਿਜੂਅਲ ਤਾਂ ਕੋਈ ਮਾਅਨੇ ਨਹੀਂ ਰੱਖਦਾ। ਇਹ ਸਾਰੇ ਪੰਜਾਬ ਵਿੱਚ ਨਹੀਂ, ਸਾਰੇ ਦੇਸ਼ ਵਿੱਚ ਹੋਏਗਾ ਬੀਜੇਪੀ ਦੇ ਕੈਂਡੀਡੇਟਸ ਦਾ ਵਿਰੋਧ। ਹਰ ਜਗ੍ਹਾ ਅਸੀਂ ਕਿਹਾ ਵੀ ਬੀਜੇਪੀ ਦੇ ਕੈਂਡੀਡੇਟਸ ਦਾ। ਔਰ 9 ਤਾਰੀਖ ਨੂੰ ਅਸੀਂ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਹੈ, ਜਿਹੜੀ ਡਿਸਾਈਡ ਕਰੇਗੀ ਕਿਹੜੇ ਸਵਾਲ ਇਹਨਾਂ ਤੇ ਆਇਆਂ ਤੇ ਕਰਨੇ ਨੇ, ਅਸੀਂ ਇਹ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦੇ ਫਲੈਕਸੀਆਂ ਲਵਾਉਣੀਆਂ ਨੇ, ਕੀ ਸਵਾਲ। ਸਾਡੇ ਜਿਹੜਾ ਸਾਡਾ ਗੁੱਸਾ ਹੈ, ਸਾਨੂੰ 13 ਮਹੀਨੇ ਸੜਕਾਂ ਤੇ ਬਿਠਾਇਆ, ਸਾਡੇ ਅੱਗੇ ਅੱਗੇ ਕਿੱਲ ਗੱਡੇ, ਸਾਨੂੰ ਇਹ ਦੇਸ਼ ਦਾ ਹਿੱਸਾ ਹੀ ਨਹੀਂ ਸਮਝਿਆ ਗਿਆ, ਸਾਨੂੰ ਪੰਜਾਬ ਨੂੰ ਅਲੱਗ ਕੱਟ ਕੇ ਸਾਰੇ ਦੇਸ਼ ਤੋਂ ਅਲੱਗ ਕਰ ਦਿੱਤਾ ਤੇ ਜਿਹੜੇ ਸਾਡੇ ਡੈਮੋਕ੍ਰੈਟਿਕ ਰਾਈਟਸ ਨੂੰ ਖਾ ਗਏ ਸੀ, ਉਹਦਾ ਵਿਰੋਧ ਨੈਚੁਰਲ ਹੈ। ਤਾਂ ਅਸੀਂ ਉਹਦੇ ਵਿਰੋਧ ਵਿੱਚ ਅਸੀਂ ਸਾਰੇ ਦੇਸ਼ 'ਚ ਖੜੇ ਹੋ ਗਏ ਹਾਂ ਤੇ ਅਸੀਂ 21 ਤਾਰੀਖ ਨੂੰ ਜਗਰਾਉਂ 'ਚ ਰੈਲੀ ਕਰਾਂਗੇ। 9 ਤਾਰੀਖ ਨੂੰ ਅਸੀਂ ਇੱਕ ਪੋਸਟਰ ਤੇ ਬਾਕੀ ਨਾਅਰੇ ਸਾਰੇ, ਦੇਸ਼ ਬਚਾਓ, ਬੀਜੇਪੀ ਭਜਾਓ, ਇਦਾਂ ਦੇ ਨਾਅਰੇ ਸਾਰੇ ਅਸੀਂ ਭੇਜ ਦਿਆਂਗੇ।
ਮੇਰਾ ਆਖਰੀ ਸਵਾਲ ਹੈ ਕਿ ਇਸ ਵਾਰ ਲੋਕ ਸਭਾ ਚੋਣਾਂ ਆ ਰਹੀਆਂ ਨੇ, ਕਿਸਾਨਾਂ ਦਾ ਇਸ ਵਾਰ ਸਮਰਥਨ ਕਿਹਨੂੰ ਰਹੇਗਾ?
ਨਹੀਂ, ਅਸੀਂ ਕਿਸੇ ਪਾਰਟੀ ਨੂੰ ਸਮਰਥਨ ਨਹੀਂ ਦੇ ਰਹੇ, ਅਸੀਂ ਬੀਜੇਪੀ ਦਾ ਵਿਰੋਧ ਕਰ ਰਹੇ ਹਾਂ। ਨਾਲ ਲੋਕਾਂ ਨੂੰ ਅਸੀਂ ਸਲਾਹ ਦੇਵਾਂਗੇ ਵੀ ਜਿਹੜਾ ਵੀ ਵਿਨਿੰਗ ਕੈਂਡੀਡੇਟ ਹੈ ਤੁਹਾਡੇ ਇਲਾਕੇ ਦਾ, ਉਹਨੂੰ ਆਪਣਾ ਵੋਟ ਦਿਓ। ਬੀਜੇਪੀ ਨੂੰ ਹਰਾਉਣਾ ਬਹੁਤ ਜ਼ਰੂਰੀ ਹੈ।
ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ। ਤਾਂ ਬਿਲਕੁਲ ਜਿਸ ਤਰੀਕੇ ਦੇ ਨਾਲ ਬਲਬੀਰ ਸਿੰਘ ਰਾਜੇਵਾਲ ਹੋਣੀ ਉਹਨਾਂ ਨੇ ਗੱਲ ਕੀਤੀ ਕਿ ਭਾਵੇਂ ਸਾਈਲੋ ਪੰਜਾਬ ਦੇ ਵਿੱਚ ਇੱਕ ਵਾਰੀ ਹਟਾ ਦਿੱਤਾ ਹੈ, ਲੇਕਿਨ ਫਿਰ ਵੀ ਅਸੀਂ ਸਾਡੀ ਰਣਨੀਤੀ ਬਣਾ ਕੇ ਰਹਾਂਗੇ, ਕਿਸੇ ਵੇਲੇ ਵੀ ਦੁਬਾਰਾ ਇਹ ਲਾਗੂ ਹੋ ਸਕਦਾ, ਸਾਨੂੰ ਵਿਸ਼ਵਾਸ ਨਹੀਂ ਹੈ, ਤਾਂ ਕਰਕੇ ਰਣਨੀਤੀ ਬਣਾਈ ਜਾ ਰਹੀ ਹੈ ਤੇ ਭਾਜਪਾ ਹਟਾਓ ਦਾ ਵੀ ਨਾਅਰਾ ਦਿੱਤਾ ਗਿਆ। ਚੰਡੀਗੜ੍ਹ ਤੋਂ ਕੈਮਰਾਮੈਨ ਵਿਨੋਦ ਦੇ ਨਾਲ ANB news ਲਈ ਪ੍ਰਿੰਸ ਗਰਗ ਦੀ ਰਿਪੋਰਟ।